ਅੱਜ ਤੁਸੀਂ ਐਸਐਸਪੀ ਆਫਿਸ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੋਗਿੰਦਰ ਅੰਗੁਰਾਲਾ, ਪ੍ਰਧਾਨ, ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਪੰਜਾਬ, ਇਸ ਘਟਨਾ ਦੀ ਬਹੁਤ ਨਿੰਦਾ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਬਲਵਿੰਦਰ ਭੱਲਾ ਜੀ ਨਾਲ ਅਣਮਨੁੱਖੀ ਤਸ਼ੱਦਦ ਕੀਤਾ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਉਹ ਵੀਡੀਓ ਦੇਖੀ, ਉਹ ਕੰਬ ਉੱਠੇ ਵੀ ਇਹ ਪੁਲਿਸ ਅਫਸਰ ਨੇ ਜਾਂ ਇਹ ਇਹ ਕਿਸ ਡਿਪਾਰਟਮੈਂਟ ਤੋਂ ਇਹ ਸਿੱਖਿਆ ਲੈ ਕੇ ਆਏ ਨੇ, ਕਿ ਇਹ ਕੀ ਹੋ ਰਿਹਾ। ਔਰ ਇਹ ਬੜੀ ਦੁਖਦਾਈ ਗੱਲ ਹੈ ਔਰ ਸਾਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ। ਔਰ ਇਹ ਸਾਰਾ ਹੀ ਪੰਜਾਬ ਦੇ ਮੀਡੀਆ ਜਿਹੜਾ ਵਾ, ਉਹਦੇ ਤੋਂ ਵੱਖ-ਵੱਖ ਚੈਨਲਾਂ, ਵੱਖ-ਵੱਖ ਪ੍ਰਿੰਟ ਮੀਡੀਆ, ਸੋਸ਼ਲ ਮੀਡੀਆ ਤੋਂ ਫੋਨ ਆ ਰਹੇ ਨੇ। ਔਰ ਭੱਲਾ ਜੀ ਨੇ ਜਿਹੜੀ ਅਹ ਜਿਹੜਾ ਇਹ ਇਹਨਾਂ ਨਾਲ ਹੋਇਆ, ਉਹਦਾ ਪੂਰੇ ਅਹ, ਜਿਹੜੇ ਪੰਜਾਬ ਦੇ ਮੀਡੀਆ ਦੇ ਅੰਦਰ ਜਿਹੜਾ ਨਾ ਉਹ ਹਲਚਲ ਮਚ ਗਈ ਹੈ। ਅੱਜ ਲੋਕ ਭਲਾਈ ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਰਜਿਸਟਰਡ ਜਿਹੜੇ ਪ੍ਰਧਾਨ ਨੇ ਸਤਨਾਮ ਜੋਧਾ ਜੀ, ਵਿਸ਼ੇਸ਼ ਤੌਰ ਤੇ ਆਪਣੇ ਸਾਥੀਆਂ ਦੇ ਨਾਲ ਚੱਲ ਕੇ ਭੱਲਾ ਜੀ ਦਾ ਜਿੱਥੇ ਪਤਾ ਲੈਣ ਆਏ ਨੇ, ਉੱਥੇ ਪੁਲਿਸ ਪ੍ਰਸ਼ਾਸਨ ਦਾ ਉਹਨਾਂ ਨੇ ਧੰਨਵਾਦ ਵੀ ਕੀਤਾ ਵਾ ਐਸਐਸਪੀ ਸਾਹਿਬ ਦਾ, ਵੀ ਐਸਐਸਪੀ ਸਾਹਿਬ ਨੇ ਆਪਣੀ ਡਿਊਟੀ ਨੂੰ ਬੜੀ ਬਰੀਕੀ ਨਾਲ ਸਮਝ ਕੇ ਔਰ ਉਹਨਾਂ ਨੇ ਪੱਤਰਕਾਰ ਭਾਈਚਾਰੇ ਨੂੰ ਔਰ ਭੱਲਾ ਜੀ ਨੂੰ ਇਨਸਾਫ ਦਿੱਤਾ।
ਇਸ ਤੋਂ ਅੱਗੇ ਅਹ, ਜਿਹੜੀ ਹੈ ਕੀ ਕਾਰਵਾਈ ਆਪਣੇ ਵੱਲੋਂ ਕੀਤੀ ਜਾਏ, ਕੀ ਮੰਗ ਕਰਦੇ ਆ?
ਦੇਖੋ, ਇਹ ਜਿਸ ਤਰ੍ਹਾਂ ਉਹਨਾਂ ਨੇ ਕੁੱਟਿਆ, ਇਸ ਤੋਂ ਪਤਾ ਲੱਗਦਾ ਵੀ ਉਹਨਾਂ ਦਾ ਹੋ ਸਕਦਾ ਕੋਈ ਪਿਛਲਾ ਜਿਹੜਾ ਉਹ- ਉਹਨਾਂ ਦਾ ਬੈਕ ਹਿਸਟਰੀ ਹੈ, ਉਹ ਵੀ ਫਰੋਲੀ ਜਾਣੀ ਚਾਹੀਦੀ ਹੈ। ਕੋਈ ਕੀ ਹੋਇਆ ਵਾ, ਕਿਉਂ ਹੋਇਆ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਜਾਨਵਰਾਂ ਨੂੰ ਕੁੱਟੀਦਾ, ਉਦਾਂ ਉਹਨਾਂ ਨੇ ਕੁੱਟਿਆ। ਇਹ ਬਹੁਤ ਹੀ ਨਿੰਦਣਯੋਗ ਹੈ ਔਰ ਅਸੀਂ ਐਸਐਸਪੀ ਬਟਾਲਾ ਔਰ ਐਸਐਸਪੀ ਬਠਿੰਡਾ ਨੂੰ ਕਹਾਂਗੇ ਕਿ ਇਹਨਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਔਰ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
Thank you. ਹਾਂਜੀ ਭੱਲਾ ਜੀ।
ਮੇਰੇ ਨਾਲ ਇੱਕ ਅਗਸਤ ਨੂੰ ਦੋ ਪੁਲਿਸ ਦੇ ਸਬ ਇੰਸਪੈਕਟਰ ਰੈਂਕ ਦੇ ਅਫਸਰ ਸੀ, ਜਿਹੜੇ ਬਠਿੰਡਾ ਪੁਲਿਸ ਦੇ ਰੇਂਜ ਦੇ ਨੇ, ਮੇਰੇ ਸ਼ਾਪ ਦੇ ਲਾਗੇ, ਹੋਟਲ ਲਾਗੇ ਮੇਰੇ ਤੇ ਕੁੱਟਮਾਰ ਕੀਤੀ, ਜਿਸ ਦੀ ਵੀਡੀਓ ਕਾਫੀ ਵਾਇਰਲ ਹੋਈ ਆ ਔਰ ਵੱਖ-ਵੱਖ ਚੈਨਲਾਂ ਨੇ, ਫੇਸਬੁੱਕ ਨੇ, ਹਰ ਜਿਹੜਾ ਪਲੇਟਫਾਰਮ ਆ, ਉਹਨਾਂ ਨੇ ਇਹਨੂੰ ਸ਼ੇਅਰ ਕੀਤਾ, ਵਾਇਰਲ ਕੀਤਾ ਵੀ ਇਸ ਬੰਦੇ ਨਾਲ ਬਹੁਤ ਧੱਕਾ ਹੋਇਆ, ਬਹੁਤ ਬੇਇਨਸਾਫੀ ਕੀਤੀ ਗਈ ਆ, ਬਹੁਤ ਮਨੁੱਖੀ ਤਸ਼ੱਦਦ ਢਾਏ ਗਏ ਨੇ। ਉਹ ਵੀਡੀਓ ਵਾਇਰਲ ਹੋਣ ਨਾਲ ਜਿਹੜੀ ਮੇਰੀ ਆਵਾਜ਼ ਆ ਪੂਰੇ ਪੰਜਾਬ ਤੱਕ, ਇੰਡੀਆ ਤੱਕ ਜਿਹੜੀ ਮੇਰੀ ਉਹ ਪਹੁੰਚੀ ਆ ਤੇ ਇਹਦੇ ਨਾਲ ਗਰੀਬ ਦਾ ਬਹੁਤ ਧੱਕਾ ਹੋਇਆ ਵਾ ਤੇ ਪੱਤਰਕਾਰ ਭਾਈਚਾਰੇ ਦੇ ਵਿੱਚ ਬਹੁਤ ਸਾਡੇ 'ਚ ਰੋਸ ਪਾਇਆ ਜਾ ਰਿਹਾ ਵਾ। ਪੂਰੇ ਪੰਜਾਬ ਦਾ ਮੀਡੀਆ ਤੇ ਹਲਚਲ ਮਚ ਗਈ ਹੈ ਵੀ ਇਹ ਸਾਡੇ ਪੱਟੇ ਪੱਤਰਕਾਰ ਬਟਾਲੇ ਵਾਲੇ ਨਾਲ ਨਹੀਂ ਹੋਇਆ, ਇਹ ਸਾਡੇ ਨਾਲ ਹੋਇਆ ਵਾ।
ਜਿੱਥੇ ਅੱਜ ਉਹ ਸਾਰੇ ਲੋਕ ਮੇਰੇ ਨਾਲ ਸਾਥ ਦੇ ਰਹੇ ਮੋਢੇ ਨਾਲ ਮੋਢਾ ਮਿਲਾ ਕੇ। ਅੱਜ ਮੇਰੇ ਕੋਲ ਘੱਟ ਗਿਣਤੀ ਲੋਕ ਭਲਾਈ ਸੰਸਥਾ ਰਜਿਸਟਰਡ ਦੇ ਜਿਹੜੇ ਸਤਨਾਮ ਸਿੰਘ ਗਿੱਲ ਜੀ ਨੇ, ਉਹ ਮੇਰਾ ਹਾਲ ਚਾਲ ਜਾਣਨ ਹਸਪੀਟਲ ਆਏ ਨੇ। ਉਹਨਾਂ ਨੇ ਮੈਨੂੰ ਹਮਦਰਦੀ ਪ੍ਰਗਟ ਕੀਤੀ ਹੈ ਕਿ ਅਸੀਂ ਤੁਹਾਡੇ ਨਾਲ ਦਿਨ ਰਾਤ ਇੱਕ ਕਰਕੇ ਤੁਹਾਨੂੰ ਇਨਸਾਫ ਦਵਾਵਾਂਗੇ। ਤੇ ਮੇਰੇ ਨਾਲ ਆਪਣੇ ਸਾਡੇ ਪੰਜਾਬ ਪ੍ਰਧਾਨ ਜਰਨਲਿਸਟ ਐਸੋਸੀਏਸ਼ਨ ਦੇ ਸਰ ਜੋਗਿੰਦਰ ਕੁਮਾਰ ਅੰਗੁਰਾਲਾ ਜੀ, ਉਹਨਾਂ ਦਾ ਵੀ ਮੈਨੂੰ ਬਹੁਤ ਸਹਿਯੋਗ ਰਿਹਾ। ਉਹਨਾਂ ਵੀ ਵਿਸ਼ਵਾਸ ਦਿੱਤਾ ਵੀ ਕਿਸੇ ਚੀਜ਼ ਦੀ ਕੋਈ ਡਰਨਾ ਨਹੀਂ, ਧਮਕਣਾ ਨਹੀਂ ਕਿਸੇ ਕੋ, ਡਟ ਕੇ ਮੁਕਾਬਲਾ ਕਰਾਂਗੇ ਜ਼ੁਲਮ ਦੇ ਖਿਲਾਫ। ਮੈਂ ਉਹ ਇੱਥੇ thanks ਕਰਨਾ ਚਾਹੁੰਦਾ ਐਸਐਸਪੀ ਬਟਾਲਾ ਜੀ ਦਾ ਔਰ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਮੌਕੇ ਦੇ ਉੱਤੇ ਐਫ ਆਈ ਆਰ ਦਰਜ ਕਰਕੇ ਔਰ ਥੋੜੇ ਘੱਟ ਸਮੇਂ ਦੇ ਵਿੱਚ ਹੀ ਉਹਨਾਂ ਬੰਦਿਆਂ ਦੀ ਜਿਹੜੀ ਨਾਮਜ਼ਦ ਕਰਕੇ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਕਰ ਦਿੱਤੀ ਗਈ ਆ। ਔਰ ਅਸੀਂ ਅੱਜ ਆਫਿਸ ਐਸਐਸਪੀ ਸਾਹਿਬ ਦੇ ਆਏ ਸੀ, ਉਹ ਕਿਸੇ ਮੀਟਿੰਗ, ਸੀਐਮ ਦੀ ਮੀਟਿੰਗ ਸੀ ਆਪਣੇ ਬਾਬਾ ਬਕਾਲਾ, ਉਹਦੇ ਨਾ ਹੋਣ ਕਾਰਨ ਸਾਨੂੰ ਮਿਲ ਨਹੀਂ ਸਕੇ, ਪਰ ਉਹਨਾਂ ਨੇ ਆਪਣੇ ਕੁਝ ਅਫਸਰ ਦੀ ਡਿਊਟੀ ਲਗਾਈ ਸੀ। ਉਹਨਾਂ ਨੇ ਸਾਨੂੰ ਬਹੁਤ ਵਿਸ਼ਵਾਸ ਦਿੱਤਾ ਹੈ ਕਿ ਆਪਾਂ ਤੁਹਾਡਾ ਪੂਰਾ ਜਿਹੜਾ ਜੋ ਵੀ ਤੁਹਾਡੀ ਕੁਤਾਹੀਆਂ ਕੋਈ ਰਹਿ ਗਈਆਂ ਨੇ, ਆਪਾਂ ਉਹਨਾਂ ਨੂੰ ਦੂਰ ਕਰਕੇ ਤੁਹਾਨੂੰ ਇਨਸਾਫ ਦੇਵਾਂਗੇ। ਉੱਥੇ ਮੌਕੇ ਤੇ ਮੇਰੀ ਉਹਨਾਂ ਨੇ ਐਸਐਸਪੀ ਸਾਹਿਬ ਨਾਲ ਗੱਲ ਵੀ ਕਰਾਈ ਆ ਔਰ ਮੈਂ ਇਹਨਾਂ ਦਾ ਫੇਰ thanks ਕਰਨਾ ਚਾਹੁੰਦਾ ਐਸਐਸਪੀ ਬਟਾਲਾ ਜੀ ਦਾ। ਉਹਨਾਂ ਨੇ ਮੈਨੂੰ ਬਹੁਤ ਵਿਸ਼ਵਾਸ ਦਿੱਤਾ ਹੈ ਔਰ ਮੈਨੂੰ ਹੰਡਰਡ ਪਰਸੈਂਟ ਯਕੀਨ ਹੋ ਗਿਆ ਵਾ ਉਹਨਾਂ ਨਾਲ ਗੱਲ ਕਰਕੇ ਕਿ ਮੈਨੂੰ ਇਨਸਾਫ ਮਿਲੇਗਾ ਔਰ ਗਾਂਹ ਇਹੋ ਜਿਹੇ ਦਰਿੰਦੇ ਜਿਹੜੇ ਇਹ ਕੰਮ ਕਰਦੇਗਾ, ਇਹਨਾਂ ਦੀ ਰੋਕ ਲੱਗ ਜਾਏਗੀ।